ਘਰ ਵਿੱਚ ਕਿੰਨੀਆਂ ਵੀ ਮਹਿੰਗੀਆਂ ਚੀਜ਼ਾਂ ਹੋਣ, ਪਰ ਉਹ ਕਦੇ ਵੀ ਮਾਇਨੇ ਨਹੀਂ ਰੱਖਦੀਆਂ, ਜਿਵੇਂ ਸੋਨਾ, ਚਾਂਦੀ, ਹੀਰੇ, ਜਵਾਹਰਾਤ। ਮਾਇਨੇ ਰੱਖਦਾ ਏ ਪਿਆਰ ਅਤੇ ਸਕੂਨ। ਜੇਕਰ ਤੁਹਾਡੇ ਘਰ ਵਿੱਚ ਪਿਆਰ ਅਤੇ ਸਕੂਨ ਹੈ, ਤਾਂ ਤੁਹਾਡੇ ਵਰਗਾ ਕੋਈ ਵੀ ਇਨਸਾਨ ਨਹੀਂ ਹੈ। ਤੁਸੀਂ ਬਹੁਤ ਖੁਸ਼ਹਾਲ ਅਤੇ ਅਮੀਰ ਹੋ। ਘਰ ਦੀਆਂ ਗੱਲਾਂ ਕਦੇ ਵੀ ਬਾਹਰ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਤੁਹਾਡੀਆਂ ਗੱਲਾਂ ਤੁਹਾਡੇ ਸਾਹਮਣੇ ਸੁਣ ਕੇ ਪਿੱਠ ਪਿੱਛੇ ਤੁਹਾਡਾ ਮਜ਼ਾਕ ਬਣਾਉਂਦੇ ਨੇ। ਸੋ ਕਦੇ ਵੀ ਆਪਣੀਆਂ ਘਰ ਦੀਆਂ ਗੱਲਾਂ ਕਦੇ ਸ਼ੇਅਰ ਨਾ ਕਰੋ ਕਿਸੇ ਨਾਲ, ਜੇਕਰ ਜ਼ਿੰਦਗੀ ਚੰਗੇ ਢੰਗ ਨਾਲ ਜਿਉਣਾ ਚਾਹੁੰਦੇ ਹੋ। ਗੁੱਸਾ ਅਤੇ ਤੂਫਾਨ ਐਸੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਜਾਣ ਤੋਂ ਬਾਅਦ ਹੀ ਪਤਾ ਲੱਗਦਾ ਹੈ।